ਮੈਚ ਚੱਲ ਰਿਹਾ ਹੈ ਅਰਦਾਸਾਂ ਦਾ ਦੌਰ ਚੱਲ ਰਿਹਾ ਹੈ ਜਿੱਥੇ ਦਾਦਾ-ਦਾਦੀ ਹਰ ਵਾਰ ਦੀ ਤਰ੍ਹਾਂ ਅੱਜ ਵੀ ਟੀਵੀ ਸਕਰੀਨ ਦੇ ਸਾਹਮਣੇ ਬੈਠੇ ਆਪਣੇ ਪੋਤੇ ਨੂੰ ਦੇਖ ਰਹੇ ਆ। ਹੋਰ ਬੇਜੰਤ 팬 ਨੇ ਬੈਠੇ ਆ। ਪੱਲੋ ਦਿਖਾਣ ਜਾ ਰਹੇ ਆ ਸ਼ੁਭਵੰਦੀਆਂ ਬਚਪਨ ਦੀਆਂ ਤਸਵੀਰਾਂ ਸ਼ਾਇਦ ਜਿਹੜੀਆਂ ਕਿਸੇ ਨੇ ਦੇਖਿਆ ਹੋਣੀਆਂ ਇਹ ਕ੍ਰਿਕਟ ਟਾਈਮ ਦੀਆਂ ਇਸ ਦੇ ਵਿੱਚ ਹੀ ਬਚਪਨ ਦੀਆਂ ਤਸਵੀਰਾਂ ਵੀ ਹੈਗੀ ਐ। ਇਹ ਕੋਈ ਕੂੜਾ ਟੁੱਟੇ ਪਾਰ ਮੁਕਲਹਰ ਜਾਈ ਚੱਲਣਾ ਨਾਨਕ ਲਿਸ਼ਿਆ ਨਾਲ। ਜਿੱਤ ਪੁੱਤਵੇ ਉਹ ਸੱਚਾ ਪਾਤਸ਼ਾਹ ਹੈ ਬਾਪਾ ਨਾਨਕ ਦਾ। ਚੜਦੀ ਕਲਾ ਚ ਮੇਰੇ ਬੱਚੇ ਨੂੰ ਰੱਖੀ ਚੜਦੀ ਕਲਾ ਚ ਛੋਣ ਗੱਲਾਂ ਨੂੰ ਚੜਦੀ ਕਲਾ ਚ ਰੱਖੀ ਮਹਾਰਾਜ ਸੁਪਰ ਸੰਡੇ ਦੀਆਂ ਤਸਵੀਰਾਂ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਨਮਖ ਹੋਏ ਆ ਦੱਸ ਦਈਏ ਕਿ ਅੱਜ ਚੈਂਪੀਅਨਸ ਟਰੋਫੀ ਦਾ ਫਾਈਨਲ ਮੈਚ ਹੈ ਤੇ ਅਸੀਂ ਐਸ ਟਾਈਮ ਮੌਜੂਦ ਆ ਸਾਡੇ ਜਲਾਲਾਬਾਦ ਤੇ ਸਾਡੇ ਪੰਜਾਬ ਦੇ ਸੁਪਰਸਟਾਰ Indian cricket team ਦੇ 스타 ਬੱਲੇਬਾਦ ਸ਼ੁਮਨ ਗਿੱਲ ਦੇ ਜੱਦੀ ਪਿੰਡ ਜੱਦੀ ਪਿੰਡ ਦੇ ਵਿੱਚ ਮੌਜੂਦ ਆ ਔਰ ਅੱਜ ਜਿਹੜਾ ਹੈਗਾ ਜਿੱਥੇ ਮੈਚ ਚੱਲ ਰਿਹਾ ਹੈ ਅਰਦਾਸਾਂ ਦੇ ਦੌਰ ਚੱਲ ਰਿਹਾ ਹੈ ਜਿੱਥੇ ਦਾਦਾ-ਦਾਦੀ ਹਰ ਵਾਰ ਦੀ ਤਰ੍ਹਾਂ ਅੱਜ ਵੀ ਟੀਵੀ ਸਕਰੀਨ ਦੇ ਸਾਹਮਣੇ ਬੈਠੇ ਆਪਣੇ ਪੋਤੇ ਨੂੰ ਦੇਖ ਰਹੇ ਆ ਉਸੇ ਤਰ੍ਹਾਂ ਹੀ ਕੁਝ ਹੋਰ ਚੀਜ਼ਾਂ ਵੀ ਤੁਹਾਨੂੰ ਅੱਜ ਦਿਖਾਵਾਂਗੇ ਜੀਵਨ ਕਿਸ ਤਰ੍ਹਾਂ ਦਾ ਹੈ ਦਾਦਾ-ਦਾਦੀ ਜਦ ਮੈਚ ਨਹੀਂ ਹੁੰਦਾ ਤਾਂ ਉਦੋਂ ਕੀ ਕਰਦੇ ਆ ਇਹ ਸ਼ੁਮਨ ਗਿੱਲ ਦੇ ਦਾਦਾ ਜੀ ਦੀ ਐਕਟਿਵ ਸਕੂਟਰੀ ਹੈ ਇਹੀ ਐਕਟਿਵਾ ਤੇ ਖੇਤ ਜਾਂਦੇ ਆ ਇਸੇ ਐਕਟਿਵਾ ਦੇ ਨਾਲ ਜਿਹੜਾ ਕੀ ਆ ਰੋਜ਼ਾਨਾ ਆਪਣੇ ਖੇਤ ਜਾਂਦੇ ਔਰ ਇਹ ਵੀ ਦੱਸ ਦਈਏ ਕਿ ਜ਼ਮੀਨ ਨਾਲ ਜੁੜੇ ਹੋਏ ਆ ਅੱਜ ਵੀ ਪਰਿਵਾਰ ਜੱਦੀ ਘਰ ਦੇ ਵਿੱਚ ਹੀ ਰਹਿੰਦਾ ਜੱਦੀ ਕਰਦੀਆਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਔਰ ਸਿੰਪਲ ਔਰ ਸਾਦਾ ਜੀਵਨ ਜੀਂਦੇ ਆ ਬੇਸ਼ੱਕ ਦੀ ক্রিকেট ਦੀ ਦੁਨੀਆ ਜਿਹੜੀ ਆ ਉਹ ਆ ਅਸੀਂ ਕਹਿ ਲઈએ ਕਿ ਤੜਕ ਫੜਕ ਵਾਲੀ ਦੁਨੀਆ ਹੁੰਦੀ ਹੈ ਲੇਕਿਨ ਇਹ ਪਰਿਵਾਰ ਦੇ ਵਿੱਚ ਅੱਜ ਵੀ ਸਿੰਪਲਸਟੀ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ ਦੂਸਰੇ ਪਾਸੇ ਦੇਖੋ ਕਿੱਦਾਂ ਕਿੱਡੇ ਸੋਹਣੇ ਸੋਹਣੇ ਜਿਹੜੇ ਬਗੀਚੀ ਬਣਾਈ ਹੋਈ ਹੈ ਘਰ ਦੇ ਵਿੱਚ ਹੀ 베ਰੀ ਲਾਈ ਹੋਈ ਹੈ ਤਾਂ ਬੜਾ ਸ਼ਾਂਤ ਜਿਹਾ ਮਾਹੌਲ ਹੈਗਾ ਦਾਦਾ ਦਾਦੀ ਲਗਾਤਾਰ ਟੀਵੀ ਸਕਰੀਨ ਦੇ ਮੂਰੇ ਬੈਠੇ ਹੋਏ ਆ ਔਰ ਆਪਣੇ ਪੋਤੇ ਨੂੰ ਦੇਖ ਰਿਹਾ ਤਾਂ ਅੱਜ ਤੁਹਾਨੂੰ ਕੁਝ ਤਸਵੀਰਾਂ ਉਹ ਦਿਖਾਵਾਂਗੇ ਜਿਹੜੀਆਂ ਤੁਸੀਂ ਸ਼ਾਇਦ ਅੱਜ ਤੋਂ ਪਹਿਲਾਂ ਨਹੀਂ ਦੇਖਿਆ ਹੋਣੀਆਂ ਸ਼ੁਭਮਨ ਗਿੱਲ ਦੀਆਂ ਬਚਪਨ ਦੀਆਂ ਤਸਵੀਰਾਂ ਵੀ ਅੱਜ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਤੇ ਨਾਲ ਹੀ ਦਾਦਾ ਦੀਦਾਰ ਸਿੰਘ ਦੀਆਂ ਗੱਲਾਂ ਬਾਤਾਂ ਸੁਣਾਵਾਂਗੇ ਅੱਜ ਦੇ ਮੈਚ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ। ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸ਼ੁਭਮਨ ਦੀਆਂ ਬਚਪਨ ਦੀਆਂ ਤਸਵੀਰਾਂ ਸ਼ਾਇਦ ਜਿਹੜੀਆਂ ਕਿਸੇ ਨੇ ਦੇਖੀਆਂ ਹੋਣੀਆਂ ਇਹ ਕ੍ਰਿਕਟ ਟਾਈਮ ਦੀਆਂ ਇਸ ਦੇ ਵਿੱਚ ਹੀ ਬਚਪਨ ਦੀਆਂ ਤਸਵੀਰਾਂ ਵੀ ਹੈਗੀ ਹੈ। ਔਰ ਜਦੋਂ ਪਹਿਲੀ ਵਾਰ ਵਿਰਾਟ ਕੋਹਲੀ ਦੇ ਨਾਲ ਸ਼ੁਮਨ ਗਿੱਲ ਦੀ ਮੁਲਾਕਾਤ ਹੁੰਦੀ ਆ ਉਹ ਤਸਵੀਰ ਜਿਹੜੀ ਹੈਗੀ ਆ ਉਹ ਵੀ ਸੰਭਾਲ ਕੇ ਰੱਖੀ ਹੋਈ ਆ ਹੁਣ ਤੁਹਾਨੂੰ ਤਸਵੀਰਾਂ ਜਿਹੜੀਆਂ ਅੱਗੇ ਚੱਲਦੇ ਆ ਸਕੂਲ ਟਾਈਮ ਦੀ ਆ ਸ਼ੁਮਨ ਗਿੱਲ ਦੇ ਸਕੂਲ ਟਾਈਮ ਦੀਆਂ ਤਸਵੀਰਾਂ ਜਿਹੜੀਆਂ ਹੈਗੀ ਆ ਉਹ ਵੀ ਤੁਹਾਨੂੰ ਦਿਖਾਣੇ ਆ ਬਚਪਨ ਦੀਆਂ ਤਸਵੀਰਾਂ ਸ਼ੁਮਨ ਗਿੱਲ ਹੈ ਉਹਨਾਂ ਦੇ ਸਿਸਟਰ ਐ ਨਾਲ ਇਹ ਤਸਵੀਰਾਂ ਜਿਹੜੀਆਂ ਸ਼ਾਇਦ ਹੀ ਇਸ ਤੋਂ ਪਹਿਲਾਂ ਤੁਸੀਂ ਕਦੇ ਦੇਖੀਆਂ ਹੋਣਗੀਆਂ ਤਾਂ ਇਸੇ ਤਰ੍ਹਾਂ ਹੀ ਜਦੋਂ ਕੇ ਕੇ ਆਰ ਸ਼ਾਹਰੂਖ ਖਾਨ ਦੀਆਂ ਤਸਵੀਰਾਂ ਇੱਥੇ ਕੇਕੇਆ ਟਰਾਫੀ ਜਦ ਜਿੱਤਿਆ ਸੀ ਉਹ ਔਰ ਇਹ ਸਕੂਲ ਦੀਆਂ ਤਸਵੀਰਾਂ ਹੈਗੀ ਹੈ ਜਿਹੜੀਆਂ ਕਿ ਤੁਸੀਂ ਟੀਵੀ ਸਕਰੀਨ ਤੇ ਆਪਣੀ ਤੇ ਦੇਖ ਰਹੇ ਹੋ ਤਾਂ ਇਸ ਤੋਂ ਇਲਾਵਾ ਜੋ ਟਰਾਫੀਆਂ ਇੱਥੇ ਲੋਕਲ ਲੈਵਲ ਤੇ ਉਹ ਵੀ ਦਿਖਾਈ ਦੇ ਰਹੀਆਂ ਤਾਂ ਇਹ ਸ਼ੁਭਮਨ ਗਿੱਲ ਦੇ ਦਾਦਾ ਦਾਦੀ ਦਾ ਜਿਹੜਾ ਕੀ ਹੈ ਬੈਡਰੂਮ ਹੈ ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹੋਰ ਵੀ ਕਈ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਇੱਥੇ ਦਿਖਾਈ ਦੇ ਰਹੀਆਂ ਤਾਂ ਦਾਦਾ ਦਾਦੀ ਨਾਲ ਮਿਲਦੇ ਆ ਮੁਲਾਕਾਤ ਕਰਦੇ ਆ ਔਰ ਜਾਣਦੇ ਆ ਅੱਜ ਦੇ ਮੈਚ ਨੂੰ ਲੈ ਕੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਐਕਸਾਈਟਮੈਂਟ ਹੈ ਦਾਦਾ ਦਾਦੀ ਦੇ ਵਿੱਚ ਅਕਸਰ ਜਦੋਂ ਵੀ ਅਸੀਂ ਜਦੋਂ ਇੱਥੇ ਆਉਂਦੇ ਆ ਤਾਂ ਉਹ ਮੈਚ ਦੇਖਦੇ ਹੀ ਦਿਖਾਈ ਦਿੰਦੇ ਆ ਔਰ ਲਗਾਤਾਰ ਜਿਹੜਾ ਹੈਗਾ ਅਰਦਾਸਾਂ ਜਿਹੜਾ ਉਹ ਕਰਦੇ ਹੋਏ ਦਿਖਾਈ ਦਿੰਦੇ ਆ ਗੱਲਬਾਤ ਕਰਦੇ ਆ ਚਮਨ ਗਿੱਲ ਦੇ ਦਾਦਾ ਤੇ ਦਾਰਸੇ ਉਹਨਾਂ ਹੈਗੇ ਨੇ ਉਹ ਮਰੀਜਾਂ ਦਾ 60 ਸਾਲ ਰਾਜ ਹੈ ਨਾ ਜਿਹੜਾ ਮਰੀਜਾਂ ਦਾ ਮਾਤਾ ਵੀ ਹੀ ਗਿਆ ਅੱਛਾ ਹਾਂਜੀ ਅੱਛਾ ਇਹ 2002 ਦੇ ਕਿੰਨੇ ਸਾਲ ਦੇ ਸੀ ਜਦੋਂ ਡੈਥ ਹੋਈ ਹੈ ਇਹ ਉਦੋਂ 100 ਆਂਦੀ ਦਾ 17 ਸਾਲ ਦੀ ਪਰ 17 ਉਹ ਜੀ ਕੁ ਘੱਟ ਵੀ ਹੋਇਆ ਥਾ 100 ਤੋਂ ਉੱਤੇ ਸੀ ਹਾਂ ਨਾ ਨਾ ਜ਼ਿਆਦੇ ਸੀ ਜ਼ਿਆਦੇ ਇਹਦਾ ਜਿਹੜਾ ਭਤੀਜਾ ਸੀ ਨਾ

ਜਿਵੇਂ ਬਚਪਨ ਦੇ ਸ਼ੌਂਕ ਹੁੰਦਾ ਯੁਵਾਕਾਂ ਨੂੰ ਵੀ ਮਾਂ ਦਾਦੀ ਤੂੰ ਮੈਨੂੰ ਭਾਈ ਚੱਲ ਇਹ ਦਾਦੀ ਦਾ ਫਰਾਵਦੇ ਕੰਮਾਂ ਨਾਲ ਕੋਲ ਕਰਦੀ ਸੀ ਜ਼ਿਮੀਂਦਾਰਾ ਕੋਈ ਪੁੱਤ ਜ਼ਿਮੀਂਦਾਰਾ ਗੇਮ ਹੀ ਇਹੋ ਜੀ ਹੁੰਦੀ ਪੰਜ ਸੱਤ ਬੰਦੇ ਵਾਰ ਕੰਮ ਕਰਦੇ ਆ ਉਹਨਾਂ ਨੂੰ ਰੋਟੀਆਂ ਚਾਹ ਪਾਣੀ ਬੱਬੂ ਜਮੀਨ ਜਿਹੜੀ ਹੈ ਉਹ ਤੁਸੀਂ ਠੇਕੇ ਠੇਕੇ ਦੇ ਦਿੱਤੀ ਹੋਈ ਹੈ ਜ਼ਮੀਨ ਕੇ ਅੱਜ ਵੀ ਆਪ ਵਾਈ ਕਰਦੇ ਇਹ ਪੁੱਤ ਇਥੋ ਆਰੀ ਦਾ ਤਾਂ ਮੈਂ ਥੋੜਾ ਬਹੁਤਾ ਖੁਸ਼ ਕਰ ਜਾਂ ਤੇ ਬਾਕੀ ਜਿਹੜੀ ਦੋ ਬੰਦਾਂ ਚ ਉਹ ਅਸੀਂ ਦੇ ਦਿੰਦੇ ਆ। ਉਹ ਠੇਕੇ ਦੇ ਦਿੰਦੇ ਆ। ਹਾਂ ਠੇਕੇ ਦੇ ਦਿੰਦੇ ਆ। ਰਵਿੰਦਰ ਤਾਂ ਰੋਕਦਾ ਵੀ ਤੁਸੀਂ ਬਾਹਰ ਨਾ ਜਾਓ ਹੁਣ। ਕਿਉਂਕਿ ਇੰਨੀ ਉਮਰ ਦੇ ਵਿੱਚ ਪਤਾ ਨਹੀਂ ਕੋਈ ਗੋਡਾ ਕੋਈ ਚੂਕਣਾ ਚੱਕਣਾ ਬੰਦੇ ਦਾ ਇਵੇਂ ਲੱ ਜਾਂਦਾ। ਮੈਂ ਤਾਂ ਪਰ ਬਾਹਰ ਸ਼ੋਭਨਾ ਮੈਚਾਂ ਹੀ ਤੁਰਿਆ ਫਿਰਦਾ ਔਖਾ ਹੋ ਜਾਂਦਾ ਬੰਦੇ ਨੂੰ। ਮੈਂ ਉਹ ਤਾਂ ਹਾਂ ਕਿੰਨੀ ਉਮਰ ਹੋ ਗਈ ਬਾਬਾ ਜੀ ਦੀ? ਮੇਰੀ ਪੁੱਤ 88 ਸਾਲ ਦੀ ਉਮਰ ਹੈ। 88 ਸਾਲ ਹਾਂਜੀ ਤੇ ਖੇਤ ਅੱਜ ਵੀ ਆਪ ਹੀ ਜੰਨੇ ਉਹ ਕਿਹੜਾ ਆਪ ਮਾਰਦੇ ਸੁਭਾਲਦੇ ਉਹ ਤਾਂ ਮੈਂ ਤਾਂ ਇੱਕ ਨਹੀਂ ਚੈਂਪੀਅਨ ਬਣਨਾ ਮੈਂ ਤਾਂ ਆਪਦੇ ਹਾਨੀਆਂ ਹੋਣੀਆਂ ਚੋਂ ਬਾਹਰ ਜਿੰਨੇ ਕੋਈ ਚੰਗੇ ਚੱਲਦੇ ਆ ਨਾ ਟੂਰਨਾਮੈਂਟ ਤੇ ਮੇਰਾ ਦਿਲ ਮੰਨਦਾ ਵੀ ਮੈਂ ਨਹੀਂ ਉਹਨਾਂ ਨੂੰ ਜਿਹੜੀ ਕੋਈ ਜੈਂਪ ਲੈਣਾ ਹੋਵੇ ਲੌਂਗ ਲੌਂਗ ਜੈਂਪ ਚਾਲੋ ਲਾਉਣੀ ਹੋਵੇ ਜਾਂ ਕੋਈ ਹੋਰ ਜਿਹੜੀ ਹੈਗੀ ਆ ਗੇਮ ਦੇ ਵਿੱਚ ਕੋਈ ਕੌਡੀ ਖੇਡ ਨਹੀਂ ਹੋਵੇ ਤੇ ਕੋਈ ਕੋਲਗ ਮੈਰਾ ਕਰਨਾ ਹੋਵੇ ਤਾਂ ਮੈਂ ਜਿਹੜੀ ਹੈਗੀ ਆ ਨਾ ਬਈ ਨਹੀਂ ਛੱਡਦਾ ਕੋਈ ਮੇਰਾ ਗੋਡਾ ਮੋਡਾ ਸਭ ਫੇਟੇ ਮੈਂ 7-8 ਕਿਲੋ ਮੀਟਰ ਮੈਂ ਵਾਟ ਕਰ ਸਕਦਾ ਤਕਰੀਬਨ ਮੈਂ 4 ਕਿਲੋਮੀਟਰ ਤਾਂ ਹੁਣ ਜਾ ਕੇ ਆਉਣਾ ਹੀ ਆ ਅੱਛਾ ਤੂੰ ਜਾਣਾ 4 ਹਾਂ ਰੋਜ਼ ਜਾਣਾ ਜਾਣਾ ਹੀ ਆ ਆ ਕੇ 2 ਘੰਟੇ ਆਉਦੇ ਬੂਟਿਆਂ ਨੂੰ ਸਾਰੇ ਫਲ ਫੁੱਲ ਆਏ ਆ ਜਾਮਨਾ ਅਮਰੂਦ ਕੀ ਗੂਆ ਫੇਰਾ ਜਿਹੜੇ ਹੈਗੇ ਆ ਹੋਰ ਅੰਗੂਰਾ ਦੀ ਵਾਲਾ ਆਮ巴 ਜਿਹੜੀ ਮੇਰੇ ਮੇਰੇ ਘਰੇ ਲਾਏ ਆ ਕੋਈ ਹੋਰ ਮੇਰੀਆਂ ਖਾਣ ਪੀਣ ਵਾਲੀਆਂ ਸਬਜ਼ੀਆਂ ਨਿੱਕੀਆਂ ਮੋਟੀਆਂ ਹੀ ਆ ਘਰ ਦਾ ਧਣੀਆਂ ਆਵੇ ਤੇ ਹਾਂ ਇਹ ਫਿਰ ਉਹਨਾਂ ਨੇ ਜਿਹੜੀ ਪਾਣੀ ਪੂਣੀ ਪਾ ਦਿੱਤੀ ਗੋਡੀ ਕਰ ਦਿੱਤੀ ਸ਼ੌਕ ਆ ਸਾਡਾ ਸ਼ੌਕ ਹੈ ਹਾਂਜੀ ਪੁੱਤ ਜਿਹੜਾ ਮੈਦਾਨ ਵਿੱਚ ਛਿੱਕੇ ਛੋਕੇ ਮਾਰਦਾ ਤੁਸੀਂ ਖੇਤਾ 'ਚ ਇਹ ਪੁੱਤ ਇਹ ਆ ਨਸਲਾਂ ਜੋ ਨਸਲਾਂ ਹੀ ਪੈਦਾ ਹੁੰਦੀਆਂ ਸਾਡਾ ਦਾਦਾ ਬਹੁਤ ਤਗੜਾ ਸੀ ਉਹ ਉੱਥੇ ਚੂੜਚਾ ਕੇ ਪਿੰਡ ਸਾਡਾ ਇਹ ਹੈਗਾ ਜਿਗਰਾਮਾ ਦੇ ਨੇੜੇ ਜਿਗਰਾਮਾ ਹਾਂਜੀ ਅੱਛਾ ਜਿਗਰਾਮਾ ਉਸ ਸਮੇਂ ਦੀਆਂ ਬੜੀਆਂ ਜਿਹੜੀਆਂ ਨਾ ਰੌਣਕਾਂ ਸੀ ਤੇ ਬਹੁਤ ਚੰਗੀ ਜਿਹੜੀ ਹੈਗੀ ਆ ਉਸ ਏਮੇ ਦੇ ਵਿੱਚ ਉਹਨੂੰ ਪਤਾ ਬੋਲੀਆਂ ਕਿਵੇਂ ਪਾਉਂਦੇ ਹੁੰਦੇ ਸੀ ਜਗਰਾਵਾ ਠੰਡੀਆਂ ਛਾਵਾਂ ਲੁਧਿਆਣੇ ਲੋਗਾਂ ਦੀ ਮੋਗੇ ਪੈਰਨਾ ਪਾ ਤੇ ਕੁੜੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ ਉਸ ਨੇ ਵੀ ਜਗਰਾਵਾ ਇੰਨਾ ਇੱਕ ਵਧੀਆ ਇਲਾਕਾ ਸੀਗਾ ਤੇ ਉੱਥੇ ਰੋਸ਼ਨੀ ਲੱਗਦੀ ਬਹੁਤ ਤਗੜੀ ਤੇ ਸਾਡੇ ਦਾਦੇ ਨੇ ਉੱਥੇ ਜਿਹੜੀ ਹੈ ਹੀ ਆ ਆਪਣੀ ਕਈ ਜਿਹੜੀ ਮੁੰਡੇ ਵੇਡ ਚੁੱਕਣਾ ਬੋਰੀ ਚੁੱਕਣੀ ਮੋੜ ਕੇ ਚੱਕਣਾ ਉਹਦੇ ਵਿੱਚ ਕਈ ਤੇ ਕਈ ਸਾਲ ਹੋ ਗਿਆ ਉੱਥੋਂ ਅੱਬਲ ਨੰਬਰ ਤੇ ਆਉਂਦੇ ਰਹੇ ਹਾਂਜੀ ਅੱਜ ਦਾ ਮੈਚ ਚੱਲ ਰਿਹਾ ਹੈ ਫਿਲਡਿੰਗ ਜਿਹੜੀ ਹੈ ਉਹ ਭਾਰਤ ਦੀ ਆਈ ਹੈ ਬੋਲਿੰਗ ਜਿਹੜੀ ਹੈ ਉਹ ਪਹਿਲਾਂ ਭਾਰਤ ਕਰ ਰਿਹਾ ਬੈਟਿੰਗ ਜਿਹੜੀ ਹੈ ਨਿਊਜ਼ੀਲੈਂਡ ਵੱਲੋਂ ਕੀਤੀ ਜਾ ਰਹੀ ਹੈ ਇਸ ਨੂੰ ਲੈ ਕੇ ਕੀ ਕਹਿਣਾ ਤਾਂ ਇਹ ਬੁੱਧਾ ਆਪਾਂ ਨੂੰ ਬੈਨੀਫਿਟ ਹੈ तकरीबन ਜਿੰਨੇ ਆਪਾਂ ਟੋਸ ਹਾਰੇ ਹਾਂ ਤੇ ਮੈਂ ਜਾਪਾ ਜਿੱਤੇ ਇਦੀ ਵਿੱਚ ਆਪਾਂ ਨੂੰ ਜਿਹੜੀ ਹੈਗੀ ਹੈ ਨਾ ਕੁਦਰਤੀ ਆਪਣੀ ਜਿਹੜੀ ਹੈਗੀ ਹੈ ਨਾ ਉਹ ਆਪਾਂ ਨੂੰ ਜਰੂਰ ਮਿਲ ਜਾਂਦਾ ਹੈਗਾ ਬੈਨੀਫਿਟ ਮਿਲ ਜਾਂਦਾ ਅੱਜ ਵੀ ਮਿਲੂਗਾ ਤੁਸੀਂ ਵੇਖੀ ਚੱਲੋ ਤਾਂ 393 ਤੇ 3 ਆਊਟ ਹੋ ਗਏ ਆ ਤਾਂ ਲੱਗਦਾ ਸ਼ਾਇਦ 93 ਤੇ 4 ਆਊਟ ਹੋ ਗਏ ਆ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਣੇ ਆ ਸਕਰੀਨ ਤੇ ਆ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਰਿਹਾ ਹੈ ਅੰਪਾਇਰਸ ਦੇ ਤਰਫੋਂ ਤਾਂ ਦੂਜੇ ਪਾਸੇ ਤੁਸੀਂ ਦੇਖੋ ਕਿ ਟੜਕਣਾ ਜਿਹੜੀਆਂ ਹੈਗੀਆਂ ਉਹ ਦਾਦਾ-ਦਾਦੀ ਦੀ ਵਧੀਆਂ ਹੋਈਆਂ ਤਾਂ ਆਊਟ ਜਿਹੜਾ ਹੈਗਾ ਉਹ ਿਕਰਾਰ ਦਿੱਤਾ ਜਾਂਦਾ ਹੈ ਯਾਨੀ ਸ਼ਾਇਦ ਉਹ ਜਿਹੜਾ ਕਿ ਇਹ ਦੇਖਦੇ ਹੋਏ ਦਿਖਾਈ ਦੇ ਰਿਹਾ ਤਾਂ ਦੱਸ ਦिए ਕਿ ਕ੍ਰਿਕਟ ਇੰਡੀਆ ਦੇ ਵਿੱਚ ਕ੍ਰਿਕਟ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਦੇਖੇ ਜਾਣ ਵਾਲੀ ਗੇਮ ਹੈ ਔਰ ਜਲਾਲਾਬਾਦ ਇਲਾਕੇ ਦੇ ਲਈ ਪੰਜਾਬ ਦੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸ਼ੁਭਮਨ ਗਿੱਲ ਭਾਰਤੀ ਕ੍ਰਿਕਟ ਟੀਮ ਦੇ 스타 ਬੱਲੇਬਾਜ਼ ਹੈਗੇ ਆ ਮੈਚ ਚੱਲ ਰਿਹਾ ਹੈ ਔਰ ਦਾਦਾ-ਦਾਦੀ ਲਗਾਤਾਰ ਅਰਦਾਸਾ ਕਰਦੇ ਹੋਏ ਤੁਹਾਨੂੰ ਟੀਵੀ ਸਕਰੀਨ ਤੇ ਸਾਹਮਣੇ ਬੈਠੇ ਦਿਖਾਈ ਦੇ ਰਹੇ ਨੇ ਲਗਾਤਾਰ ਜਿਹੜਾ ਕੀ ਹੈ ਮੈਚ ਦੇਖ ਰਹੇ ਆ ਤਾਂ ਭਾਰਤ ਅਤੇ ਨਿਊਜ਼ੀਲੈਂਡ ਦੇ ਵਿਚਾਲੇ ਇਹ ਚੈਂਪੀਅਨਸ ਟਰੋਫੀ ਦਾ ਫਾਈਨਲ ਹੈਗਾ ਔਰ ਫਾਈਨਲ ਜਿਹੜਾ ਅੱਜ ਸੁਪਰ ਸੰਡੇ ਦੇ ਵਿੱਚ ਬਦਲਿਆ ਹੋਇਆ ਹੈ ਜਿਆਦਾਤਰ ਲੋਕ ਜਿਹੜੇ ਅੱਜ ਇਸ ਮੈਚ ਨੂੰ ਇੰਜੋਏ ਕਰ ਰਹੇ ਔਰ ਨਾਲ ਦੀ ਨਾਲ ਜਿਹੜੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਕਿ ਅੱਜ ਜਿਹੜੀ ਚੈਂਪੀਅਨਸ ਟਰੋਫੀ ਹੈ ਇਹ ਭਾਰਤ ਦੇ ਖਾਤੇ ਵਿੱਚ ਆਏ ਔਰ ਭਾਰਤ ਦੀ ਟੀਮ ਦਾ ਜਿਸ ਤਰ੍ਹਾਂ ਦੇ ਨਾਲ ਪਰਫਾਰਮੈਂਸ ਚੱਲ ਰਿਹਾ ਉਸ ਨੂੰ ਦੇਖਦੇ ਹੋਏ ਦਾਦਾ ਸ਼ਮਨ ਗਿੱਲ ਦੇ ਦਾਦਾ ਦیدار ਸਿੰਘ ਵੀ ਕਹਿੰਦੇ ਆ ਕਿ ਅਸੀਂ ਜਦ ਵੀ ਫਿਲਡਿੰਗ ਕੀਤੀ ਹੈ ਤਾਂ ਮੈਚ ਜਿਹੜਾ ਹੈਗਾ ਚੇਰਸ ਜਿਹੜੀ ਹੈ ਉਹ ਭਾਰਤ ਨੇ ਬੜੇ ਵਧੀਆ ਢੰਗ ਦੇ ਨਾਲ ਕੀਤੀ ਹੈ